ਤੇ ਬਾਕੀ ਸਾਰਿਆਂ ਨੂੰ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਜੇ ਕੋਈ ਕਿਤਾਬਾਂ ਨੇ, ਅੱਗੇ ਕਿਤਾਬਾਂ ਦੀ ਸਟਾਲ ਲੱਗਦੀ ਨਾ, ਇਹ ਬਲਜਿੰਦਰਾ ਕਾਲਜ, ਅਜੇ ਕੁਛ ਨਹੀਂ ਹੈਗਾ। ਅੱਜ ਹੈਗੀ 19 ਤਰੀਕ, ਗਰਾਊਂਡਾਂ 'ਚ ਵੀ ਹਾਲੇ ਕੁਛ ਨਹੀਂ ਹੈਗਾ ਅਜੇ। ਅੱਜ ਵੈਸੇ ਅੱਜ ਤੋਂ ਸ਼ੁਰੂ ਹੈ, ਅੱਜ 19 ਆ ਤਰੀਕ ਤੇ ਅਜੇ ਕਾਲਜ ਲੱਗਦਾ ਪਿਆ। ਚਲ ਅੱਗੇ ਦਿਖਾਉਣੇ ਆ। ਲਓ ਬਈ, ਅਸੀਂ ਜਨਤਾ ਵਾਲੇ ਦੇ ਖਾਣ ਲੱਗੇ ਪੂਰੀ ਛੋਲੇ। ਹੈ ਖੁਸ਼ੀ? ਇਹ ਨਾ ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਸੀ ਅਸੀਂ। ਤੁਸੀਂ ਵੀ ਬਈ ਕਮੈਂਟ ਕਰਿਓ ਕੌਣ ਕੌਣ ਖਾਂਦੇ ਹੁੰਦੇ ਸੀਗੇ। ਤੇ ਫਰੀਦਕੋਟ ਪਹਿਲਾਂ ਹੁੰਦੇ ਸੀ ਇਹ ਗਾਂਹ, ਤੇ ਹੁਣ ਹੈਗੇ ਇੱਧਰ ਆਪਣੇ ਘੰਟਾ ਘਰ ਕੋਲ। ਫੇਵਰੇਟ ਪੂਰੀ ਹੈ ਨਾ, ਗਰਮਾ ਗਰਮ। ਖਾਏਗਾ? ਨਹੀਂ ਖਾਊਗਾ। ਐਤਕੀ ਹੈ ਨਹੀਂ ਖੁਸ਼ੀ ਤੁਹਾਡਾ ਮੇਲਾ ਨਾ?
ਹਾਂਜੀ।
ਬੋਲ ਕੇ ਦੱਸ ਅੱਜ ਤੋਂ ਅੱਜ ਮੇਲਾ ਹਜੇ ਨਹੀਂ ਭਰਿਆ।
ਅੱਜ ਮੇਲਾ ਹਜੇ ਨਹੀਂ ਭਰਿਆ, ਥੋੜੇ ਜਿਹੇ ਤਾਂ ਥਾ, ਝੂਲੇ ਤਾਂ ਥੋੜੇ ਜਿਹੇ ਹੀ ਆ।
ਹਾਂ,
ਅੱਧੇ ਉਧਰ ਹੁੰਦਾ ਸੀ ਇੱਧਰ।
ਉਧਰ ਵੀ ਦਿਖਾਉਣੇ ਆ।
ਹਾਂ,
ਉਧਰ ਵੀ ਦਿਖਾਉਣੇ ਆ।
ਉਧਰ ਵੀ ਦਿਖਾਉਣੇ ਆ।
ਅੱਗੇ ਹੁੰਦਾ ਇੱਧਰ, ਮੰਡੀ 'ਚ।
ਅੱਧੇ ਹੁੰਦਾ ਇੱਧਰ।
ਮੰਡੀ 'ਚ ਐਤਕੀ ਇੱਧਰ ਖਾਲੀ ਆ, ਇੱਧਰ ਆਹ ਖਾਲੀ
ਖਾਲੀ ਆ। ਆ ਸਾਰੇ ਬਲੂਨ ਬਲਾਨ ਜੇ ਆ।
ਐਤਕੀ ਸਾਰੀ ਮੰਡੀ ਖਾਲੀ ਆ। ਬੋਲ ਕੇ ਦੱਸੀ ਚੱਲਦਾ ਜੀ।
ਹਾਂ, ਅੱਜ ਐਤਕੀ ਮੰਡੀ ਖਾਲੀ ਆ, ਸਾਰਾ ਭਰਿਆ ਹੁੰਦਾ ਸੀ ਇੱਥੇ ਦੀ ਅਸੀਂ ਲੰਘਦੇ ਹਾਂ।
ਇਸ ਵਾਰ ਇੱਧਰ ਨਹੀਂ ਲੱਗਣੇਗੇ ਨਾ, ਉਹ ਬਾਹਰਲੇ ਵਿਰਾਸਤੀ ਆਉਣੇ ਆ ਨਾ ਕੋਈ ਹੋਰ, ਹਨਾ?
ਹਾਂ। ਹਾਂ।
ਐਤਕੀ ਨਾਰਮਲ ਆ। ਹੁਣ ਅਸੀਂ ਵਾਪਸ ਚੱਲੇ ਆ।
ਨਾ। ਹਾਂ।
ਬਾਕੀ ਹਾਲ ਐਤਕੀ ਜੀ ਰੌਣਕ ਮੇਲਾ ਬਹੁਤ ਘੱਟ ਆ। ਸੋ ਆਹ ਹੀ ਆ ਜਿਹੜਾ ਇੱਧਰ ਛੋਟਾ ਜਿਹਾ, ਤੇ ਇਹ 'ਚ ਵੀ ਦੋ ਕੁ ਚੰਡੋਲਾਂ ਲੱਗੀਆਂ, ਥੋੜੀਆਂ ਸਟਾਲਾਂ ਹੀ ਲੱਗਣੀਆਂ। ਬਾਕੀ ਹਲੇ ਤਿਆਰੀ ਚੱਲਦੀ ਪਈ ਆ। ਅੱਜ 19 ਸਤੰਬਰ ਆ ਤੇ ਬਾਕੀ ਸਾਰਿਆਂ ਨੂੰ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਰੌਣਕ ਮੇਲਾ ਹੈ ਨਹੀਂਗਾ, ਨਿੱਕੇ ਪੰਘੂੜੇ ਆ, ਉਹ ਗੱਲਬਾਤ ਹੈ ਨਹੀਂਗੀ, ਛੋਟਾ ਮੇਲਾ। ਬਾਕੀ ਸਮਾਗਮ ਸਾਰੇ ਹੋਣਗੇ ਤੇ ਅੰਦਰ ਤੁਹਾਨੂੰ ਹੁਣ ਗੁਰੂ ਘਰਾਂ ਦੇ ਦਰਸ਼ਨ ਕਰਾਉਣੇ ਆ। ਇਹ ਆ ਗਿਆ ਰਾਜੇ ਦਾ ਕਿਲ੍ਹਾ ਹੈ, ਕਿਲ੍ਹਾ ਮੁਬਾਰਕ, ਨਿਸ਼ਾਨ ਖੂਨਦਾਨ।
ਲਓ ਜੀ, ਪਹੁੰਚ ਗਏ ਆ ਆਪਾਂ ਇੱਧਰ ਬੂਟਿਆਂ ਦਾ ਲੰਗਰ, ਬੂਟਿਆਂ ਦੇ। ਪੂਰਾ ਸਜਾਇਆ ਗਿਆ। ਲਓ ਜੀ, ਬਾਬਾ ਫਰੀਦ ਮਿਹਰ ਕਰੇ ਸਭ ਤੇ। ਬਾਜ਼ਾਰ ਦੀਆਂ ਦੇਖੋ ਰੌਣਕਾਂ, ਹਾਲੇ ਨਾਰਮਲ ਹੀ ਆ ਵੈਸੇ, ਹਨਾ ਖੁਸ਼ੀ?
ਹਾਂਜੀ।
ਜੀ ਅਸੀਂ ਦਰਸ਼ਨ ਮੇਲੇ ਕਰ ਆਏ ਆ, ਹਨਾ ਬਈ? ਮੈਂ ਤੇ ਖੁਸ਼ ਆ। ਖੁਸ਼ ਕਿਵੇਂ ਆ?
ਵਧੀਆ।
ਤੇ ਹੁਣ ਅਸੀਂ ਚੱਲਦੇ ਆ, ਆਪਾਂ ਬਾਹਰਲੇ ਗੁਰਦੁਆਰੇ ਚੱਲੀਏ।
ਹਾਂ।
ਹੁਣ ਚੱਲਦੇ ਆ ਗੋਦੜੀ ਸਾਹਿਬ। ਸੋ ਇੱਥੇ ਵੀ ਰੌਣਕ ਮੇਲਾ ਵੈਸੇ ਬਣਦਾ ਜਾਂਦਾ, ਅੱਜ ਪਹਿਲਾ ਦਿਨ। ਤੇ ਬਾਕੀ ਮੈਂ ਤੇ ਖੁਸ਼ ਲੈਣ ਆਏ ਸੀ ਦਵਾਈ ਮੈਡੀਕਲ ਤੋਂ ਸਰਕਾਰੀ ਚੋਂ, ਸਾਨੂੰ ਅੱਜ ਡਾਕਟਰ ਨਹੀਂ ਮਿਲਿਆ, ਕਿ ਨਹੀਂ? ਡਾਕਟਰ ਗਿਆ ਮੀਟਿੰਗ ਤੇ। ਅਸੀਂ ਆਖਿਆ ਚਲੋ ਨਾਲੇ ਮੱਥਾ ਟੇਕ ਲਈਏ ਤੇ ਨਾਲੇ ਤੁਹਾਡੇ ਨਾਲ ਰੌਣਕ ਮੇਲਾ ਬਾਬੇ ਦਾ ਸ਼ੇਅਰ ਕਰ ਲਈਏ। ਤੇ ਹੁਣ ਅਸੀਂ ਉੱਧਰ ਚੱਲਦੇ ਹਾਂ ਜਦੋਂ ਨੂੰ ਡਾਕਟਰ ਸਾਡਾ ਆ ਗਿਆ ਤਾਂ ਫਿਰ ਅਸੀਂ ਦਵਾਈ ਲੈ ਕੇ ਪਿੰਡ ਨੂੰ ਚੱਲਾਂਗੇ, ਤੇ ਨਹੀਂ ਤਾਂ ਫਿਰ ਆਜੋ ਬਾਹਰਲੇ ਗੁਰਦੁਆਰੇ ਚੱਲਦੇ ਆਂ, ਗੋਦੜੀ ਸਾਹਿਬ। ਤੁਸੀਂ ਕਿਵੇਂ?
ਵਧੀਆ।
ਬਾਕੀ ਸਾਡੇ ਸਾਰੇ ਹੌਲੀ ਹੌਲੀ ਸਟਾਰਟ ਹੋਊਗਾ ਜੀ। ਹੁਣ ਲੜੀਆਂ ਲੁੜੀਆਂ ਨਹੀਂ ਹਾਲੇ ਲਾਈਆਂ, ਅਜੇ ਲਾਈਟਾਂ ਲੂਟਾਂ ਲਾਉਂਦੇ ਪਏ ਆ। ਲਾ ਬਾਬਾ ਫ਼ਰੀਦ ਜੀ, ਇੱਥੇ ਪੂਰੀ ਸਜਾਵਟ ਕੀਤੀ ਹੈ। ਸੋ ਬਾਬਾ ਮਿਹਰ ਕਰੇ। ਗੋਦੜੀ ਸਾਹਿਬ।
ਬਾਬਾ ਜੀ ਆਪੇ ਦਿੰਦੇ ਆ ਬੱਚਿਆਂ ਨੂੰ।
ਇੱਥੇ ਚੜਾਉਂਦੇ ਆ, ਤੂੰ ਵੇਖ ਲੈ। ਤੇਰੇ ਤੇਲ ਲੱਗ ਗਿਆ ਫਿਰ ਆ ਚੱਕ। ਮੈਨੂੰ ਤੈਨੂੰ ਚੱਕ।
ਜਿਹੜਾ ਇੱਧਰ ਦਰਬਾਰ ਹੁੰਦਾ ਸੀ, ਉਹਦੀ ਸੇਵਾ ਚੱਲ ਰਹੀ ਹੈ ਹੁਣ। ਸੋ ਨਵੀਂ ਉਸਾਰੀ ਹੋ ਰਹੀ ਆ। ਤਾਂ ਆਪਾਂ ਪਿੱਛੇ ਮੁੜ ਜਾ, ਤੇ ਪਿੱਛੇ ਮੁੜ ਜਾ, ਕਿਉਂ ਆਇਆ? ਸਾਰੀ ਇਸ਼ਨਾਨ ਖੁਸ਼ੀ ਸਫਾਈ ਚੱਲਦੀ ਪਈ ਆ। ਚਲੋ। ਲਓ ਜੀ, ਦਰਸ਼ਨ ਅਸੀਂ ਕਰ ਲਏ, ਹੁਣ ਚੱਲੀਏ ਹਨਾ ਬਈ। ਹੁਣ ਜਾ ਕੇ ਡਾਕਟਰ ਲੱਭੀਏ, ਹੈਗਾ ਕਿ ਨਹੀਂ। ਹੋਰ ਕੁਛ ਖਾਣਾ? ਬਸ।
ਅੱਜ ਅਸੀਂ ਪੂੜੀਆਂ ਖਾ ਤਾਂ ਲਈਆਂ, ਹੁਣ ਸਾਨੂੰ ਨਾ ਪਿਆਸ ਬਹੁਤ ਲੱਗੀ ਹੈ ਤੇ ਹੁਣ ਅਸੀਂ ਕੋਕ ਹੀ ਪੀਵੀ ਜਾਂਦੇ ਆ। ਤੇ ਆਹ ਹੈਗਾ ਪੁਰਾਣਾ ਅੱਡਾ, ਕਿਹਨੂੰ ਕਿਹਨੂੰ ਯਾਦ ਆ, ਜਿੱਥੇ ਆਪਣੇ ਟੈਂਪੂ ਤੇ ਬੱਸਾਂ ਆਉਂਦੀਆਂ ਸੀ ਸਾਹਮਣੇ। ਤੇ ਇੱਥੋਂ ਆਪਾਂ ਜਿਹੜੀ ਬਜਾਜ ਦੀ ਏਜੰਸੀ ਸਕੂਟਰ ਕਢਾਇਆ ਸੀ ਖੁਸ਼, ਸਕੂਟਰ ਜਿਹੜਾ ਆਪਣੇ ਕੋਲ ਨਾ ਪੁਰਾਣਾ ਹੋਇਆ, ਇੱਥੇ ਕਢਾਇਆ ਸੀ। ਆਹ ਅੱਡੇ ਤੇ ਰੌਣਕਾਂ ਲੱਗਦੀਆਂ ਸੀ, ਅੱਜ ਅੱਡਾ ਉੱਜੜਿਆ ਪਿਆ। ਚੱਲੀਏ ਪਿੰਡ ਨੂੰ। ਲਓ ਜੀ, ਅਸੀਂ ਹੁਣ ਪਿੰਡ ਨੂੰ ਚੱਲਦੇ ਹਾਂ।